ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ, ਨਸ਼ਾ ਕਰਨਾ ਮਾਨਸਿਕ ਰੋਗਾਂ ਲਈ ਦਵਾਈ ਹੈ ਜਾਂ ਕੋਈ ਬਹਾਦਰੀ ਦਾ ਕੰਮ। ਇਹਦੇ ਬਾਰੇ ਆਪਾਂ ਖੁੱਲ੍ਹ ਕੇ ਵਿਚਾਰ ਸਮਝੀਏ।
ਹਾਂ, ਇਹਦੇ ਬਾਰੇ ਆਪਾਂ ਖੁੱਲ੍ਹ ਕੇ ਵਿਚਾਰ ਚਰਚਾ ਕਰੀਏ ਜੀ। ਵੀ ਧਰਤੀ 'ਤੇ ਹੁਣ ਦੇਖ ਲਈਏ ਆਪਾਂ ਕਿੰਨੇ ਤਰ੍ਹਾਂ ਦੇ ਜੀਵ ਜੰਤੂ ਰਹਿ ਰਹੇ ਨੇ ਜੀ। ਵੀ ਉਹਨਾਂ ਵਿੱਚੋਂ ਸਿਰਫ ਇੱਕ ਮਨੁੱਖ ਹੈ ਜਿਹੜਾ ਨਸ਼ੇ ਕਰਦਾ ਹੈ, ਵੀ ਜਿਹਨੂੰ ਲੋੜ ਹੈ ਨਸ਼ੇ ਦੀ ਆ। ਬਾਕੀ ਸਾਰੇ ਉਹਨਾਂ ਨੂੰ ਨਾ ਕੋਈ ਸੋਝੀ ਹੈ, ਨਾ ਉਹ ਕਰਦੇ ਹੈ। ਵੀ ਇਹਦੇ ਬਾਰੇ ਆਪਾਂ ਸਮਝਣਾ ਪਊਗਾ ਵੀ ਵੀ ਜੇ ਨਸ਼ੇ ਕਰਨ ਲੱਗੇ ਤਾਂ ਮਨੁੱਖ ਨੇ ਕਿਉਂ ਕਰਨ ਲੱਗੇ, ਕਿੱਥੋਂ ਸ਼ੁਰੂ ਹੋਏ ਹੈ। ਇਹਦੇ ਬਾਰੇ ਆਪਾਂ ਪਿੱਛੋਂ ਜਾ ਕੇ ਸੋਚੀਏ ਵੀ ਕਿੱਥੋਂ ਸ਼- ਹੁਣ ਵੀ ਕੁਦਰਤ ਨੇ ਬਣਾ ਕੇ ਦਿੱਤੇ ਹੈ, ਕੁਛ ਬੰਦੇ ਨੇ ਬਣਾਏ, ਵੀ ਇਹ ਸਾਰੇ ਸੰਦਰਭ ਨੂੰ ਸਮਝਣਾ ਪਏਗਾ ਸਾਨੂੰ।
ਹਾਂ, ਕਿਉਂਕਿ ਜੇ ਆਪਾਂ ਦੇਖੀਏ ਨਾ ਵੀ ਜੇ ਤਿਆਰ ਵੀ ਯਾਨੀ ਕਿ ਇਹਨੂੰ ਕੀਤਾ ਹੋਏਗਾ, ਇਹ ਨਸ਼ੇ ਦੇ ਤੌਰ 'ਤੇ ਨਹੀਂ ਹੋਏਗਾ। ਇਹ ਇੱਕ ਤਾਂ ਨਾ ਇੱਕ ਮੈਡੀਸਨ ਜਾਂ ਲਾ ਲਓ, ਯਾਨੀ ਕਿ ਇੱਕ ਉਹਦੇ ਵੀ ਚਲੋ ਮੰਨੋ ਚਿੰਤਾ 'ਚ ਹੈ, ਸਟਰੈਸ 'ਚ ਹੈ ਬੰਦਾ, ਹੈ ਨਾ, ਰਿਲੈਕਸ ਹੋਣ ਲਈ।
ਹਾਂ, ਵੀ ਜਿਹੜੇ ਆਪਾਂ ਸੋਚੀਏ ਜਿਹੜੇ ਬੰਦੇ ਨੇ ਨਸ਼ੇ ਬਣਾਏ ਆ ਜੀ, ਕੁਛ ਵੀ ਜਿਹੜੇ ਤਾਂ ਇੱਕ ਤਾਂ ਕੁਛ ਕੁਦਰਤੀ ਹੁੰਦੇ ਆ ਵੀ ਚਲ ਪੈਦਾ ਹੋ ਗਏ, ਇੱਕ ਜਿਹੜਾ ਕੁਛ ਬੰਦੇ ਨੇ ਬਣਾਏ ਆ। ਹੁਣ ਜੇ ਬੰਦਿਆਂ ਨੇ ਖੋਜਾਂ ਕੀਤੀਆਂ ਧਰਤੀ 'ਤੇ, ਜਿਵੇਂ ਬਾਕੀ ਖੋਜਾਂ ਕਰੀਆਂ ਨੇ, ਚਾਹੇ ਜੇ ਫੋਨ ਦੀ ਲਾ ਲਓ, ਚਾਹੇ ਹਥਿਆਰ ਦੀ ਲਗਾ ਲਓ, ਉਹ ਬੰਦੇ ਨੇ ਆਪਣੇ ਵਰਤਣ ਵਾਸਤੇ, ਯੂਜ਼ ਵਾਸਤੇ ਬਣਾਈਆਂ ਸੀ ਚੀਜ਼ਾਂ। ਉਹ ਇਸ ਕੰਮ ਵਾਸਤੇ ਥੋੜ੍ਹੀ ਹੋਣਗੀਆਂ ਵੀ ਹਾਂ ਵੀ ਇਹਨਾਂ ਨਾਲ ਇਹਨਾਂ ਨਾਲ ਕੋਈ ਮਨੁੱਖ ਆਪਣੀ ਜ਼ਿੰਦਗੀ ਖਰਾਬ ਕਰ ਲਏ ਜਾਂ ਗਲਤ ਰਾਹ ਪੈ ਜੇ। ਉਹ ਬੰਦੇ ਨੂੰ ਵੀ ਕਿਤੇ ਨਾ ਕਿਤੇ ਉਹਦੇ ਚੀਜ਼ਾਂ ਕਿਸੇ ਪ੍ਰੋਬਲਮ ਵਾਸਤੇ, ਹੱਲ ਵਾਸਤੇ ਚੀਜ਼ਾਂ ਕੱਢੀਆਂ ਕਾਢ।
ਹਾਂ, ਕਿਉਂਕਿ ਇਹ ਗੱਲ ਪੱਕੀ ਹੈ, ਕਿਉਂਕਿ ਦੇਖੋ ਰੱਬ ਨੇ ਨਹੀਂ ਇਹ ਚੀਜ਼ ਬਣਾ ਕੇ ਦਿੱਤੀ ਹੋਏਗੀ, ਹੈ ਨਾ, ਇਹ ਮਨੁੱਖ ਦੀ ਆਪਣੀ ਕਾਢ ਹੈ। ਉਹ ਕਾਢ ਚਲੋ ਕੱਢੀ ਤਾਂ ਵਧੀਆ ਸੀ, ਉਹਨੂੰ ਆਪਾਂ ਨੇ ਹੁਣ ਹਰ ਵੇਲੇ ਯਾਨੀ ਕਿ ਹਰੇਕ ਪਾਸੇ ਨੂੰ ਹੈ ਨਾ ਨਜਾਇਜ਼ ਵਰਤਣਾ ਸ਼ੁਰੂ ਕਰਤਾ।
ਹਾਂ, ਆਪ ਨੂੰ ਹਾਂ, ਉਹਨੂੰ ਵਰਤਣੋਂ ਆਪਣੀ ਵਰਤੋਂ ਗਲਤ ਹੋ ਗਈ ਉਹਦੀ। ਹੁਣ ਜਿੱਦਾਂ ਕੋਈ ਵੀ ਅੱਜ ਫੋਨ ਲਗਾ ਲਓ ਜੀ, ਵੀ ਉਹ ਸਾਡੇ ਹੱਥ ਵੀ ਹੈਗਾ, ਗਿਆਨੀਆਂ ਦੇ, ਕਿਸੇ ਪੜ੍ਹੇ ਲਿਖਿਆਂ ਦੇ ਹੱਥ ਵੀ ਹੋਏਗਾ। ਜਿਹੜੇ ਪੜ੍ਹੇ ਲਿਖੇ ਆ ਉਹਨੂੰ ਚੰਗੇ ਤਰੀਕੇ ਵਰਤਦੇ ਆ, ਉਸਦਾ ਚੰਗਾ ਉਪਯੋਗ ਕਰਦੇ ਆ। ਜਿਹੜੇ ਕਿਸੇ ਅਗਿਆਨੀ ਕੋਲ ਆ ਗਿਆ ਤਾਂ ਉਹਨਾਂ ਨੂੰ ਹੁਣ ਉਹਦੀ ਸਮਝ ਨਹੀਂ ਹੋਏਗੀ, ਉਹ ਉਹਦਾ ਗਲਤ ਰਾਹ ਪੈ ਜਾਂਦਾ ਉਹਦੇ ਨਾਲ ਲੈ ਕੇ।
ਹਾਂ, ਇਹ ਸਿਰਫ ਇੱਕ ਚਿੰਤਾ ਜਾਂ ਸਟਰੈਸ ਦੂਰ ਕਰਨ ਲਈ, ਹੈ ਨਾ, ਇਹ ਨਹੀਂ ਹੈ ਵੀ ਇਹਨਾਂ ਨੂੰ ਵਰਤ ਕੇ ਅਸੀਂ ਆਪਣੀ ਜ਼ਿੰਦਗੀ, ਆਪਣਾ ਪਰਿਵਾਰ ਜਾਂ ਆਪਣਾ ਸਮਾਜ ਸਾਰੇ ਹੀ ਖਤਮ ਕਰ ਲਈਏ। ਉਹ ਆਪਾਂ ਅੱਜ ਦੇਖ ਰਹੇ ਹਾਂ ਨਾ, ਕਿੰਨੇ ਹੀ ਲਾ ਲਓ ਵੀ ਚਾਰੇ ਪਾਸੇ ਨਸ਼ੇ ਪ੍ਰਤੀ, ਹੈ ਨਾ।
ਹਾਂ, ਵੀ ਇਹਨੂੰ ਸ- ਆਪਾਂ ਨੂੰ ਇੱਕ ਸੋਚ ਰੱਖਣੀ ਪਏਗੀ ਵੀ ਕੋਈ ਬਹਾਦਰੀ ਦਾ ਕੰਮ ਨਹੀਂ ਹੈ ਵੀ ਜਿਹੜਾ ਕੋਈ ਨਸ਼ਾ ਕਰਦਾ ਵੀ ਕੋਈ ਇਹਦੇ ਵਿੱਚ ਕੋਈ ਮਹਾਨਤਾ ਹੈ। ਇਹ ਇੱਕ ਮਾਨਸਿਕ ਰੋਗੀਆਂ ਲਈ, ਜਿੱਦਾਂ ਕੋਈ ਬਿਮਾਰ ਹੋ ਗਿਆ, ਉਹਨੂੰ ਤੁਰਨ ਵਾਸਤੇ ਫੌੜੀਆਂ ਦੀ ਲੋੜ ਪੈਂਦੀ ਹੈ, ਕਿਉਂਕਿ ਉਹਦੇ ਵੀ ਉਹਨੂੰ ਕੋਈ ਆਸਰਾ ਚਾਹੀਦਾ ਨਾਲ ਉਹਦੇ, ਇੰਨਾ ਜ਼ਿਆਦਾ ਕੋਈ ਬੰਦਾ ਕਮਜ਼ੋਰ ਹੋ ਜਾਂਦਾ ਹੈ ਜੀ। ਇੱਦਾਂ ਹੀ ਜੇ ਕੋਈ ਮਾਨਸਿਕ ਤੌਰ 'ਤੇ ਕੋਈ ਜ਼ਿਆਦਾ ਕਮਜ਼ੋਰ ਹੋ ਜਾਂਦਾ ਹੈ ਜੀ, ਵੀ ਹਰ ਟਾਈਮ ਚਿੰਤਾ 'ਚ ਰਹਿ ਰਿਹਾ ਸੀ, ਉਹਨੂੰ ਇੱਕ ਵਾਰੀ ਦੁਬਾਰੇ ਖੜ੍ਹਾ ਕਰਨ ਵਾਸਤੇ ਬੰਦੇ ਨੂੰ ਉਹਨੂੰ ਉਹਦੇ ਵਾਸਤੇ ਉਪਯੋਗ ਹੁੰਦਾ ਹੋਏਗਾ ਵੀ ਹਾਂ ਬੰਦੇ ਨੇ ਖੋਜ ਕਰੀ ਹੈ। ਇੱਦਾਂ ਤਾਂ ਨਹੀਂ ਹੋਏਗਾ ਵੀ ਬੰਦਾ ਇਹਨੂੰ ਹਰ ਟਾਈਮ ਲੈ ਕੇ ਬਸ ਨਸ਼ੇ ਲੈ ਕੇ ਸੁੱਤੇ ਹੀ ਪਿਆ ਰਹੇ।
ਹਾਂ, ਜਾਂ ਫਿਰ ਆਪਾਂ ਨੂੰ ਪਹਿਲਾਂ ਇਹ ਕਲੀਅਰ ਕਰਨਾ ਪਏਗਾ ਵੀ ਅਸੀਂ ਮਾਨਸਿਕ ਰੋਗੀ ਹਾਂ ਜਾਂ ਫਿਰ ਐਵੇਂ ਵੀ ਬਸ ਇੱਕ ਦੂਜੇ ਨੂੰ ਦੇਖੋ ਦੇਖੀ ਵੀ ਹਾਂ ਜੀ ਆ ਜਾਓ ਜੀ, ਹੈ ਨਾ, ਵੀ ਉਹਦੇ ਵਿੱਚ ਲੱਗੇ ਹੋਏ ਹਾਂ।
ਹਾਂ, ਵੀ ਕੋਈ ਸਾਡਾ ਕਿਸੇ ਰਿਵਾਜ਼ ਬਣ ਗਿਆ ਵੀ ਨਸ਼ੇ ਕਰਨੇ, ਕਿ ਵੀ ਇਹਨੂੰ ਆਪਾਂ ਨੇ ਰਿਵਾਜ਼ ਬਣਾ ਲਿਆ ਵੀ ਹਰੇਕ ਜਗ੍ਹਾ ਇਸ ਤੋਂ ਬਿਨਾਂ ਕੋਈ ਸਾਡਾ ਕੰਮ ਨਹੀਂ ਹੁੰਦਾ ਹੈ। ਵੀ ਇਹਨੂੰ ਆਪਾਂ ਨਾ ਪਰਸਨਲੀ ਤੌਰ 'ਤੇ ਜੋੜ ਲਿਆ ਵੀ ਆਪਣੀ ਜਿੱਤ ਹਾਰ ਹੈ, ਵੀ ਹਾਂ ਕੋਈ ਇਹਦੇ ਨਾਲ ਅਸੀਂ ਲਾਹਾ ਲੈ ਰਹੇ ਜ਼ਿੰਦਗੀ 'ਚ।
ਹਾਂ, ਨਸ਼ਾ ਚੰਗੀ ਗੱਲ ਹੈ ਵੀ ਦੇਖੋ ਆਪਣੀ ਜ਼ਿੰਦਗੀ ਦਾ, ਆਪਣੀ ਜਵਾਨੀ ਦਾ, ਕਿਸੇ ਦਾ ਵੀ ਉਸ ਚੀਜ਼ ਦਾ ਕਰੋ ਵੀ ਯਾਨੀ ਕਿ ਜਿਸ ਚੀਜ਼ ਦੀ ਵੀ ਮੰਨ ਲਓ ਨਜਾਇਜ਼ ਵਰਤੋਂ ਹੋ ਗਈ, ਉਹ ਆਪਾਂ ਨੂੰ ਨਾ ਖਰਾਬ ਹੀ ਕਰੇਗੀ। ਉਸ ਬਾਰੇ ਆਪਾਂ ਨੂੰ ਬਹੁਤ ਸਮਝਣਾ ਪਏਗਾ।
ਹਾਂ ਵੀ ਜੀ, ਬਾਕੀ ਦੂਜਾ ਦੂਜੇ ਪੱਖ ਤੋਂ ਜਿਹੜੇ ਆਪਾਂ ਕਹਿ ਦਿੰਦੇ ਕੁਦਰਤੀ ਨਸ਼ੇ ਹੈ ਜੀ, ਉਹ ਵੀ ਹੁਣ ਬਾਕੀ ਉਹ ਜਾਨਵਰ ਵੀ ਹੈਗੇ, ਉਹ ਕਿਹੜਾ ਕਰਦੇ ਆ ਕੁਦਰਤੀ ਨਸ਼ੇ ਵੀ, ਨਸ਼ੇ ਖਾ ਖਾ ਕੇ ਹਰ ਟਾਈਮ ਉਹ ਪਏ ਹੈ। ਹੁਣ ਜਿੱਦਾਂ ਬੰਦੇ ਨੇ ਬਾਕੀ ਚੀਜ਼ਾਂ ਹ- ਹਰੇਕ ਜੜੀ ਬੂਟੀ ਵਰਤਣੀ ਸਿੱਖੀ ਹੈ, ਉਹਦਾ ਸਹੀ ਪ੍ਰਯੋਗ ਕਰ ਰਿਹਾ, ਐਦਾਂ ਹੀ ਨਸ਼ਾ ਜੇ ਹੁਣ ਕੋਈ ਕੁਦਰਤੀ ਨਸ਼ੇ ਵੀ ਨੇ ਤਾਂ ਉਹਨਾਂ ਦੀ ਸਾਨੂੰ ਵਰਤੋਂ ਸਿੱਖਣੀ ਪੈਣੀ ਹੈ, ਕਿਉਂਕਿ ਮਨੁੱਖ ਕੋਲ ਅਕਲ ਹੈ, ਇਸਨੇ ਮੈਨੇ ਵਰਤਣਾ ਸਿੱਖਣਾ ਹੈ। ਬਾਕੀ ਇਹਨੂੰ ਤਾਂ ਕੋਈ ਪਤਾ ਹੀ ਨਹੀਂ ਹੈ ਵੀ ਹੈ ਨਸ਼ਾ ਹੈ ਨਹੀਂ ਹੈ ਜਾਨਵਰਾਂ ਨੂੰ ਤਾਂ।
ਹਾਂ, ਕਿਉਂਕਿ ਆਪਾਂ ਮੰਨ ਲਓ ਵੀ ਚਿੰਤਾ 'ਚ ਲਾ ਲਓ ਵੀ ਅੱਜ ਚਿੰਤਾ 'ਚ ਆਪਾਂ ਬੰਦਾ ਨਸ਼ਾ ਕਰਦਾ, ਉਹਦੀ ਨਾ ਕੋਈ ਲਿਮਟ ਹੁੰਦੀ ਹੈ, ਹਨਾ। ਲਿਮਟ ਤੋਂ ਉੱਪਰ ਨਸ਼ਾ ਕੀਤਾ ਹੋਇਆ ਫਿਰ ਯਾਨੀ ਕਿ ਚਿੰਤਾ ਤਾਂ ਉੱਥੇ ਹੀ ਖੜੀ ਹੈ, ਉਸਦਾ ਤਾਂ ਆਪਾਂ ਨੇ ਹੱਲ ਹੀ ਨਹੀਂ ਕਰਿਆ। ਉਹ ਆਪਣੇ ਸਰੀਰ ਨੂੰ ਰਿਲੈਕਸ ਕਰ ਲਿਆ, ਸਰੀਰ ਨੂੰ ਰਿਲੈਕਸ ਵੀ ਜ਼ਿਆਦਾ ਕਰ ਲੈਂਦੇ, ਫਿਰ ਉਹ ਉਹਦਾ ਲੜਾਈ ਜਾਂ ਕੁਛ ਵੀ ਲਾ ਲਓ।
ਹਾਂ ਹਾਂ, ਅਸੀਂ ਉਹਦੇ ਆਦੀ ਬਣ ਜਾਂਦੇ ਆ ਫਿਰ। ਮੇਨ ਸਾਡਾ ਵੀ ਹਾਂ, ਜੇ ਸਾਨੂੰ ਚਿੰਤਾ ਵੀ ਹੈ ਤਾਂ ਸਾਨੂੰ ਪੱਕਾ ਹੱਲ ਕੱਢਣਾ ਪਏਗਾ, ਵੀ ਸਮਝਣਾ ਪਏਗਾ ਵੀ ਵੀ ਚ- ਚਿੰਤਾ ਕੋਈ ਉਹ ਤਾਂ ਨਹੀਂ ਹੈ ਵੀ ਵੀ ਕਦੇ ਚਿੰਤਾ ਮੁੱਕਣੀ ਨਹੀਂ ਹੈ, ਵੀ ਆਪਾਂ ਉਹਦਾ ਵੀ ਅੱਜ ਚਿੰਤਾ ਹੱਲ ਕੱਢਦੇ ਹੱਲ ਕੱਢੀਏ, ਨਹੀਂ ਕੱਢ ਸਕਦੇ ਤਾਂ ਉਹਨੂੰ ਛੱਡ ਕੇ ਕੋਸ਼ਿਸ਼ ਕਰੀਏ, ਪਾਸੇ ਹੋਣਾ ਪਏਗਾ ਉਹ ਤੋਂ।
ਹਾਂ, ਕਿਉਂਕਿ ਜੋ ਵੀ ਆਪਣੇ ਗੁਰੂ ਸਾਹਿਬਾਨ ਦੇਖੋ ਹਨਾ ਵੀ ਵੀ ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਯਾਨੀ ਕਿ ਜੋ ਵੀ ਚਿੰਤਾ ਵੀ ਉਸ ਚੀਜ਼ ਦੀ ਕਰੋ ਹਨਾ, ਯਾਨੀ ਕਿ ਉਹਦਾ ਪਹਿਲਾਂ ਪ੍ਰੋਪਰ ਹੱਲ ਕੱਢੋ।
ਹਾਂ ਵੀ ਉਸ ਚੀਜ਼ ਦਾ ਆਪਾਂ ਵੀ ਇਹ ਸਾਰੇ ਸੰਦਰਭ ਨੂੰ ਸਮਝ ਲਈਏ ਵੀ ਉਹ ਚਿੰਤਾ ਕਾਹਦੀ ਕਰਨੀ ਹੈ। ਇਹ ਤਾਂ ਸਾਰਾ ਸੰਸਾਰ ਖੇਲ ਬਣਿਆ ਹੋਇਆ ਹੈ ਆਉਣ ਜਾਣ ਦਾ, ਵੀ ਸਾਰੇ ਸਾਨੂੰ ਸਿਸਟਮ ਨੂੰ ਸਮਝਣਾ ਪਏਗਾ ਵੀ ਸਾਨੂੰ ਨਸ਼ਿਆਂ ਦੀ ਲੋੜ ਹੀ ਨਾ ਪਵੇ, ਅਸੀਂ ਇੰਨਾ ਵਧੀਆ ਸਮਝ ਲੈ ਲਈਏ, ਇੱਥੇ ਧਰਤੀ 'ਤੇ ਸੌਖੇ ਹੋ ਕੇ ਆਰਾਮ ਨਾਲ ਰਿਲੈਕਸ ਹੋ ਕੇ ਜੀਏ।
ਹਾਂ, ਦੇਖੋ ਆਪਾਂ ਜਾਨਵਰਾਂ ਦੀ ਗੱਲ ਕਰਦੇ, ਬੇਸ਼ੱਕ ਜਾਨਵਰਾਂ ਦਾ ਕੋਈ ਨਸ਼ਾ ਨਹੀਂ, ਕੋਈ ਬੰਦੇ ਨੇ ਤਿਆਰ ਕੀਤਾ ਲਈ ਕੀਤਾ ਸੀ ਸਿਰਫ ਇਹ ਆਪਣੇ ਰਿਲੈਕਸ ਜਾਂ ਥੋੜ੍ਹਾ ਹੈ ਨਾ ਉਹ ਕਰਨ ਲਈ, ਪਰ ਇਹਦੀ ਵਰਤੋਂ ਇੰਨੀ ਜ਼ਿਆਦਾ ਹੋ ਗਈ। ਹੁਣ ਆਪਾਂ ਵੇਖਦੇ ਹਾਂ ਹਰੇਕ ਤੇ ਜਾਗਰੂਕ ਕਰਨਾ ਪੈ ਰਿਹਾ, ਉਹ ਵੀ ਸਿਰਫ ਇੱਕ ਬੰਦੇ ਨੂੰ ਸਮਝਾਉਣਾ ਪੈ ਰਿਹਾ, ਜਦ ਕਿ ਬੰਦੇ ਹੀ ਸਭ ਤੋਂ ਜ਼ਿਆਦਾ ਸਮਝਦਾਰ ਹੈ।
ਹਾਂ, ਬਾਕੀ ਹੁਣ ਦੇਖਿਆ ਕਦੇ ਕੋਈ ਜਾਨਵਰ ਨਸ਼ਾ ਕਰਕੇ ਮਰਦਾ ਹੋਇਆ ਦੇਖਿਆ ਸੀ ਵੀ ਜਾਨਵਰ ਨੇ ਨਸ਼ਾ ਕਰਕੇ ਮਰ ਗਿਆ? ਇਹ ਹੁਣ ਬੰਦੇ ਕੋਲ ਸਮਝ ਵੀ ਹੈ, ਪਰ ਬੰਦੇ ਕੋਲੋਂ ਚਾਂਸ ਹੈ ਇਹ ਨੀਚੇ ਵੀ ਗਿਰ ਸਕਦਾ ਜਿਹਨੇ ਸਮਝ ਨਾ ਲਿੱਤੀ, ਇਹ ਉੱਪਰ ਵੀ ਜਾ ਸਕਦਾ ਹੈ, ਉਹਦੀ ਸਹੀ ਵਰਤੋਂ ਵੀ ਕਰ ਸਕਦਾ ਹੈ। ਪਰ ਉਹ ਸਾਡਾ ਮਨੁੱਖਾਂ ਦਾ ਇੰਨਾ ਨੀਚਾ ਲੈਵਲ ਹੋ ਗਿਆ ਸਮਝ ਦਾ, ਅਸੀਂ ਨਸ਼ੇ ਕਰਕੇ ਮਰ ਰਹੇ ਹਾਂ, ਨਸ਼ੇ ਦੇ ਸਹੀ ਪ੍ਰਯੋਗ ਨਹੀਂ ਕਰ ਰਹੇ।
ਹਾਂ, ਕਿੰਨੇ ਦੇਖੋ ਘਰ ਬਰ ਬਰਬਾਦ, ਪਰਿਵਾਰ ਹੈ ਨਾ, ਸਮਾਜ ਤੱਕ ਗੱਲ ਜਾਂਦੀ ਹੈ ਨਾ, ਅਸੀਂ ਦੇਖਦੇ ਹੋਏ ਵੀ ਨਹੀਂ ਸਮਝ ਰਹੇ।
ਹਾਂ ਵੀ ਇਹ ਇਹ ਦੇਖ ਲਓ ਮਨੁੱਖਾਂ ਦਾ ਵੀ ਕਿੰਨਾ ਜ਼ਿਆਦਾ ਆਪਣੇ ਸਮਝ ਦਾ ਪੱਧਰ ਨੀਚੇ ਜਾ ਰੱਖਿਆ ਹੈ। ਵੀ ਆਪਾਂ ਨਸ਼ੇ ਵਾਸਤੇ ਹੁਣ ਜਾਨਵਰ ਬੇਆਰਾਮ ਨਾਲ ਕਦੇ ਜ਼ਿੰਦਗੀ 'ਚ ਉਹਨਾਂ ਨੂੰ ਕੋਈ ਲੋੜ ਨਹੀਂ ਹੈ ਨਸ਼ੇ ਦੀ, ਆਰਾਮ ਨਾਲ ਉਹਨਾਂ ਨੂੰ ਕੁਦਰਤ ਨੇ ਬੰਨਿਆ ਹੋਇਆ ਹੈ, ਨਾ ਉਹ ਨੀਚੇ ਜਾ ਸਕਦੇ ਨਾ ਉੱਪਰ, ਉਹਨਾਂ ਦਾ ਇੱਕ ਲੈਵਲ ਹੈ, ਸੈੱਟ ਹੈ। ਹੁਣ ਉਹਨਾਂ ਨੂੰ ਕਦੇ ਲੋੜ ਨਹੀਂ ਪੈਂਦੀ ਹੈ। ਸਾਡੇ ਕੋਲ ਮਨੁੱਖਾਂ ਕੋਲ ਇਹੀ ਹੈ, ਜੇ ਅਸੀਂ ਗਿਆਨ ਨਾ ਲਿੱਤਾ ਤਾਂ ਅਸੀਂ ਗਲਤ ਰਾਹ ਪੈ ਜਾਵਾਂਗੇ।
ਹਾਂ ਵੀਰੋ ਵੀ ਨਾ ਹਰੇਕ ਚੀਜ਼ ਦੀ ਦੇਖੋ ਬੰਦੇ ਨੇ ਖੋਜ ਕੀਤੀ, ਚੰਗੀ ਗੱਲ ਹੈ, ਬਹੁਤ ਵਧੀਆ, ਕਿੰਨਾ ਆਪਾਂ ਨੂੰ ਆਸਾਨ ਕਰਤਾ ਹੈ ਨਾ। ਇੱਦਾਂ ਇੱਕ ਨਸ਼ੇ ਦੀ ਕਿਤੇ ਯਾਨੀ ਕਿ ਦਵਾਈ ਦੇ ਤੌਰ 'ਤੇ ਇਹਨਾਂ ਨੇ ਖੋਜ ਕੀਤੀ ਹੈ, ਪਰ ਉਹਨੂੰ ਆਪਾਂ ਨੇ ਇੰਨਾ ਜ਼ਿਆਦਾ ਦਿਮਾਗ 'ਚ, ਯਾਨੀ ਕਿ ਕੋਈ ਵੀ ਲਾ ਲਓ, ਕਿਤੇ ਵੀ ਕੁਝ ਵੀ ਹੁੰਦਾ ਵੀ ਨਸ਼ੇ ਦੇ ਪਹਿਲਾਂ ਕੰਮ ਸ਼ੁਰੂ ਹੁੰਦਾ ਆਪਣਾ।
ਹਾਂ, ਜਿੱਦਾਂ ਹੁਣ ਪੁਰਾਣੇ ਰਾਜੇ ਮਹਾਰਾਜੇ ਵੀ ਉਹ ਵੀ ਨਸ਼ੇ ਕਰਦੇ ਸੀ, ਉਹ ਭੋਗ ਵਿਲਾਸ ਵਾਸਤੇ ਕਰਦੇ ਸੀ। ਉੱਥੋਂ ਰਿਵਾਜ ਚੱਲੇ ਹੋਏ ਅੱਜ ਸਾਡੇ ਵੀ, ਅਸੀਂ ਵੀ ਕਹਿੰਦੇ ਅਸੀਂ ਵੀ ਰਾਜੇ ਮਹਾਰਾਜੇ ਵਾਂਗੂ ਉੱਦਾਂ ਹੀ ਅਸੀਂ ਵੀ ਭੋਗ ਵਿਲਾਸ ਕਰਨ ਵਾਸਤੇ ਵੀ ਜਦੋਂ ਵੀ ਜਿਹੜਾ ਕੰਮ ਅਸੀਂ ਚੰਗਾ ਜਿੱਥੇ ਜਾ ਕੇ ਨਹੀਂ ਕਰ ਸਕਦੇ, ਉੱਥੇ ਨਸ਼ਾ ਕਰਕੇ ਅਸੀਂ ਉਹ ਪੁੱਠੇ ਕੰਮ ਕਰਨ ਵਾਸਤੇ ਉਹਨੂੰ ਵਰਤਦੇ ਹਾਂ।
ਹਾਂ, ਜਾਂ ਵੀ ਕੋਈ ਵੀ ਜਾਂ ਸਾਨੂੰ ਦੱਸੇ ਵੀ ਹਾਂ ਵੀ ਵੀ ਨਸ਼ਾ ਕਰਕੇ ਅਸੀਂ ਸੁਖੀ ਹੋਏ ਹਾਂ ਜਾਂ ਸਮਾਜ ਨੂੰ ਅਸੀਂ ਵਧੀਆ ਬਣਾਇਆ, ਕੋਈ ਵੀ ਨਹੀਂ ਆ ਕੇ ਕਹਿ ਸਕਦਾ।
ਹੂੰ। ਹਾਂ ਹਾਂ, ਨਸ਼ਾ ਤਾਂ ਹੁਣ ਦੋ ਘੜੀ ਦਾ ਥੋੜ੍ਹੀ ਦੇਰ ਦਾ ਰਸ ਹੈ ਜੀ। ਇੱਕ ਵਾਰੀ ਤੁਸੀਂ ਕਰ ਲਿਆ, ਥੋੜ੍ਹੀ ਦੇਰ ਵਾਸਤੇ ਠੀਕ ਹੈ, ਮੰਨਿਆ ਚਿੰਤਾ ਮੁਕਤ ਹੋ ਜਾਓਗੇ, ਪਰ ਮੁੜ ਕੇ ਫੇਰ ਨਸ਼ਾ ਤਾਂ ਉਤਰ ਜਾਣਾ, ਚਿੰਤਾ ਤਾਂ ਫੇਰ ਮੁੜ ਕੇ ਆ ਕੇ ਤਾਂ ਸਿਰ 'ਤੇ ਖੜ੍ਹੀ ਹੈ। ਵੀ ਇੱਦਾਂ ਉਹਦਾ ਹੱਲ ਨਹੀਂ ਨਿਕਲਣਾ ਜੀ।
ਹਾਂ।
ਸਾਨੂੰ ਹੱਲ ਤਾਂ ਸਾਨੂੰ ਆਪ ਸੋਚਣਾ ਪੈਣਾ ਵੀ ਕੋਈ ਵੀ ਚਿੰਤਾ ਦਾ ਵੀ ਸਾਡੀ ਕਾਹਦੀ ਚਿੰਤਾ ਹੈ, ਵੀ ਸਾਡੇ ਲਈ ਜ਼ਰੂਰੀ ਹੈ, ਵੀ ਸਾਡੇ ਸਰੀਰ ਤੋਂ ਉੱਪਰ ਤਾਂ ਨਹੀਂ ਹੈ ਚਿੰਤਾ ਉਹ।
ਹਾਂ, ਇਹ ਸਾਡਾ ਵੀਰੋ ਅੱਜ ਦਾ ਵਿਸ਼ਾ ਸੀ, ਯਾਨੀ ਕਿ ਇੱਕ ਲਿਮਿਟ 'ਚ ਇੱਕ ਆਪਣੇ ਪਰਿਵਾਰ ਨੂੰ ਹੈ ਨਾ ਸੁਖੀ ਰੱਖੀਏ। ਚਲੋ ਚੀਜ਼ ਬਣਾਈ ਹੈ, ਉਹਦੀ ਦੁਰਵਰਤੋਂ ਨਾ ਕਰੀਏ, ਨੋਰਮਲ ਉਹ ਕਰੀਏ। ਤਾਂ ਵੀਰੋ, ਇਹ ਸਾਡਾ ਅੱਜ ਦਾ ਵਿਸ਼ਾ ਸੀ ਨਸ਼ੇ ਬਾਰੇ। ਜੇ ਤੁਹਾਨੂੰ ਚੰਗਾ ਲੱਗਿਆ ਹੋਵੇ, ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।